ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਦਿਨਾਂ ਦੇ ਮੌਸਮ ਦੀ, ਯਾਨੀ ਕਿ ਅਗਲੇ 7-8 ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦੇਣੀ ਹੈ। ਸਭ ਤੋਂ ਪਹਿਲਾਂ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਦਿਨ ਅੱਜ 1 ਦਸੰਬਰ ਦਾ ਜੀ, ਦਸੰਬਰ ਦਾ ਮਹੀਨਾ ਚੜ੍ਹ ਚੁੱਕਾ ਹੈ, ਪਹਿਲੀ ਤਰੀਕ ਹੈ ਅੱਜ ਤੇ ਸਵੇਰ ਦੇ ਲਗਭਗ ਇਸ ਵੇਲੇ 10 ਵਜਣ ਜਾ ਰਹੇ ਆ, ਸੋਮਵਾਰ ਦਾ ਅੱਜ ਦਿਨ ਹੈ। ਇੱਕ ਕਮਜ਼ੋਰ ਪੱਛਮੀ ਸਿਸਟਮ ਯਾਨੀ ਕਿ western disturbance ਜਿਹੜੀ ਗੁਜ਼ਰ ਰਹੀ ਸੀ ਪਿਛਲੇ 24 ਘੰਟਿਆਂ ਤੋਂ, ਇਹ ਸਿਸਟਮ ਹੈ ਜਿਹੜਾ ਹੁਣ ਇੱਧਰ ਪਹਾੜਾਂ ਦੇ ਵੱਲ ਕੂਚ ਕਰ ਚੁੱਕਾ ਹੈ ਤੇ ਅੱਜ ਵੀ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ, ਖਾਸ ਕਰ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਸ੍ਰੀ ਤਰਨਤਾਰਨ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਇਸ ਵੇਲੇ ਗੁਜ਼ਰ ਰਹੀ ਹੈ ਇਸ ਸਿਸਟਮ ਦੇ ਸਦਕਾ। ਜਿਵੇਂ ਕਿ ਅਸੀਂ ਤੁਹਾਨੂੰ ਕਿਹਾ ਸੀ ਕਿ ਸਿਸਟਮ ਕੋਈ ਮੀਂਹ ਵਾਲਾ ਸਿਸਟਮ ਨਹੀਂ ਆ, ਫੋਕੇ ਬੱਦਲ ਨੇ, ਉਚਾਈ ਤੋਂ ਲੰਘਦੇ ਰਹਿਣਗੇ ਤੇ ਉਸੇ ਤਰ੍ਹਾਂ ਇਹ ਬੱਦਲ ਅੱਜ ਜਿਹੜੇ ਉੱਪਰਲੇ ਪੱਧਰ 'ਤੇ ਗੁਜ਼ਰ ਰਹੇ ਨੇ ਤੇ ਅੱਜ ਦੁਪਹਿਰ ਹੁੰਦੇ ਹੁੰਦੇ ਜਾਂ ਸ਼ਾਮ ਹੁੰਦੇ ਹੁੰਦੇ ਇਹ ਬੱਦਲਵਾਈ ਇੱਧਰੋਂ ਗੁਜ਼ਰ ਜਾਣੀ ਹੈ। ਤੇ ਪਹਾੜਾਂ ਦੇ ਲਈ ਵੀ ਇਹ ਸਿਸਟਮ ਕੋਈ ਮੁੱਖ ਤੌਰ 'ਤੇ ਕੋਈ ਬਰਫ਼ਬਾਰੀ ਵਾਲਾ ਸਿਸਟਮ ਨਹੀਂ ਹੈ। ਮਾੜੀ ਮੋਟੀ ਕਿਤੇ ਬਰਫ਼ ਪੈ ਜਾਂਦੀ ਹੈ ਤੇ ਉਹ ਤੇ ਇਨਕਾਰ ਆਪਾਂ ਨਹੀਂ ਕਰਦੇ ਤੇ ਮੁੱਖ ਤੌਰ 'ਤੇ ਖੁਸ਼ਕ ਸਿਸਟਮ ਸੀ ਜਿਹੜਾ ਕਿ ਅੱਗੇ ਗੁਜ਼ਰ ਚੁੱਕਿਆ। ਸੋ ਇਹ ਸਿਸਟਮ ਦੇ ਅੱਗੇ ਗੁਜ਼ਰਨ ਤੋਂ ਬਾਅਦ ਜਿਹੜੀਆਂ ਠੰਡੀਆਂ ਖੁਸ਼ਕ ਹਵਾਵਾਂ ਸਿੱਧਾ ਕੂਚ ਕਰ ਰਹੀਆਂ ਨੇ ਪਹਾੜਾਂ ਤੋਂ ਥੱਲੇ ਮੈਦਾਨਾਂ ਵੱਲ ਨੂੰ, ਜਿਹਦੇ ਨਾਲ ਠੰਡ ਨੇ ਜ਼ੋਰ ਫੜਿਆ ਹੋਇਆ। ਸੋ ਅੱਜ ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਚੱਲਦੀਆਂ ਰਹਿਣਗੀਆਂ, ਜਿਹਦੇ ਨਾਲ ਰਾਤਾਂ ਦੇ ਦਿਨਾਂ ਦੇ ਪਾਰੇ ਦੇ ਵਿੱਚ ਗਿਰਾਵਟ ਜਿਹੜੀ ਦਰਜ ਕੀਤੀ ਜਾਵੇਗੀ। ਸੋ ਰਿਕਾਰਡ ਟੁੱਟ ਗਿਆ ਜੀ, ਹਿਸਾਰ ਜ਼ਿਲ੍ਹਾ ਹਰਿਆਣਾ ਦੇ ਵਿੱਚ 3.5 ਡਿਗਰੀ ਦੇ ਨਾਲ ਦੇਸ਼ ਦਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਅੱਜ ਸਵੇਰ ਦੇ ਟੈਂਪਰੇਚਰ ਦੇ ਹਿਸਾਬ ਨਾਲ, ਯਾਨੀ ਕਿ ਰਾਤਾਂ ਦੇ ਮਿਨੀਮਮ ਟੈਂਪਰੇਚਰ ਤੁਹਾਨੂੰ ਦੱਸ ਰਹੇ ਹਾਂ। ਉੱਥੇ ਹੀ 4.4 ਡਿਗਰੀ ਦੇ ਨਾਲ ਬਠਿੰਡਾ ਅਤੇ ਫਰੀਦਕੋਟ ਜ਼ਿਲ੍ਹਾ ਸਭ ਤੋਂ ਠੰਡੇ ਖੇਤਰ ਦਰਜ ਹੋਏ ਨੇ ਬੀਤੀ ਰਾਤ ਪੰਜਾਬ ਦੇ ਵਿੱਚ ਤੇ 4 ਤੋਂ ਲੈ ਕੇ 6-7 ਦੇ ਵਿਚਕਾਰ ਮਿਨੀਮਮ ਟੈਂਪਰੇਚਰ ਚੱਲਦੇ ਪਏ ਨੇ ਪੰਜਾਬ ਦੇ ਵਿੱਚ। ਰਾਤਾਂ ਠੰਡੀਆਂ ਨੇ ਤੇ ਦਿਨ ਵੀ ਹੌਲੀ ਹੌਲੀ ਜਿਹੜੇ ਠੰਡੇ ਹੁੰਦੇ ਜਾਣਗੇ ਤੇ ਦਿਨਾਂ ਦੇ ਪਾਰੇ ਦੇ ਵਿੱਚ ਵੀ ਗਿਰਾਵਟ ਜਿਹੜੀ ਦਰਜ ਕੀਤੀ ਜਾਵੇਗੀ। ਸੋ ਅੱਜ ਕੁਝ ਖੇਤਰਾਂ ਦੇ ਵਿੱਚ ਕੋਹਰਾ ਵੇਖਣ ਨੂੰ ਮਿਲਿਆ ਪੰਜਾਬ ਦੇ, ਖਾਸ ਕਰ ਮਾਝੇ ਤੇ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ, ਤੇ ਕੁਝ ਖੇਤਰਾਂ ਦੇ ਵਿੱਚ ਜ਼ਮੀਨੀ ਧੁੰਦ ਵੀ ਸੀ ਜਿਹੜੀ ਕਿ ਹੁਣ ਉੱਡ ਚੁੱਕੀ ਹੈ, ਕਿਉਂਕਿ ਧੁੱਪ ਬਹੁਤ ਹੀ ਖੇਤਰਾਂ ਦੇ ਵਿੱਚ ਚੜ੍ਹ ਚੁੱਕੀ ਹੈ। ਸੋ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰਦੇ ਹਾਂ ਆਉਂਦੇ ਦਿਨਾਂ ਦੇ ਮੌਸਮ ਦੀ, ਅੱਜ 1 ਤਰੀਕ ਹੈ ਜੀ, 5 ਤਰੀਕ ਤੱਕ ਮੌਸਮ ਮੁੱਖ ਤੌਰ 'ਤੇ ਖੁਸ਼ਕ ਬਣੇ ਰਹਿਣ ਦੇ ਆਸਾਰ ਹੋਣਗੇ। ਪੱਛਮੀ ਸਿਸਟਮ ਕੋਈ 5 ਤਰੀਕ ਤੱਕ ਨਹੀਂ ਆ ਰਿਹਾ। ਹਾਲਾਂਕਿ ਇੱਕ ਜਿਹੜਾ ਸਿਸਟਮ ਹੋਰ ਆ ਰਿਹਾ ਉਹ 5 ਨੂੰ ਆ ਸਕਦਾ, 6 ਨੂੰ ਆ ਸਕਦਾ, 7 ਨੂੰ, ਇਹਨਾਂ ਦਿਨਾਂ ਦੇ ਵਿੱਚ ਉਹ ਪ੍ਰਭਾਵਿਤ ਕਰੇਗਾ। ਉਹ ਵੀ ਸਿਸਟਮ ਮੈਦਾਨਾਂ ਦੇ ਲਈ ਕੋਈ ਖਾਸ ਨਹੀਂ ਹੈ ਤੇ ਉਹ ਬਰਫ਼ਬਾਰੀ ਦੇ ਸਕਦਾ ਉੱਪਰਲੇ ਪੱਧਰ 'ਤੇ, ਯਾਨੀ ਕਿ ਹਿਮਾਚਲ, ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲਵਾ ਸਕਦਾ। ਬਰਫ਼ਬਾਰੀ ਹੋਏਗੀ ਤੇ ਉਹਦਾ ਸਿੱਧਾ ਅਸਰ ਮੈਦਾਨਾਂ 'ਤੇ ਠੰਡ ਦੇ ਰੂਪ ਦੇ ਵਿੱਚ ਵੇਖਣ ਨੂੰ ਮਿਲੇਗਾ। ਜਿੱਥੇ ਪਾਰਾ ਲੁੜਕ ਰਿਹਾ ਉਹ ਹੋਰ ਥੱਲੇ ਹੇਠਾਂ ਜਿਹੜਾ ਪਾਰਾ ਜਾਏਗਾ ਜਦੋਂ ਬਰਫ਼ਬਾਰੀ ਉੱਪਰਲੇ ਪੱਧਰ 'ਤੇ ਹੋਏਗੀ। ਤੇ ਮੀਂਹ ਵਾਲਾ ਸਿਸਟਮ ਫਿਲਹਾਲ 15 ਤਰੀਕ ਤੱਕ ਕੋਈ ਵੱਡੇ ਮੀਂਹ ਝੱਖੜ ਦੇ ਆਸਾਰ ਹੁਣ ਘਟਦੇ ਜਾ ਰਹੇ ਨੇ। ਜਿਹੜਾ ਸਿਸਟਮ ਇੱਕ ਅੱਧਾ ਹੋਰ ਆ ਸਕਦਾ 10 ਤੋਂ ਲੈ ਕੇ 15 ਦੇ ਵਿਚਕਾਰ, ਉਹਦੇ ਵਿੱਚ ਹਲਕੇ ਕਣੀਆਂ ਜਾਂ ਫਿਰ ਹਲਕੇ ਦਰਮਿਆਨੇ ਛਰਾਟੇ ਦੀ ਉਮੀਦ ਹਾਲੇ ਫਿਲਹਾਲ ਬਣਦੀ ਪਈ ਹੈ, ਪਰ 10 ਦਿਨ ਦਾ ਹਾਲੇ ਗੈਪ ਹੈ, ਇਸ ਲਈ ਉਹ ਸਿਸਟਮ ਹਾਲੇ ਦੂਰ ਆ, ਉਹਦੇ ਬਾਰੇ ਆਪਾਂ ਬਹੁਤੀ ਕਿਆਸ ਰਾਈਆਂ ਨਹੀਂ ਲਗਾ ਸਕਦੇ। ਤੇ ਉਹਦੇ ਵਿੱਚ ਵੀ ਜੇਕਰ ਉਹ ਸਿਸਟਮ ਲੱਗ ਜਾਂਦਾ ਤਾਂ ਇੱਕ ਦੋ ਦਿਨ ਜਿਹੜੇ ਆ ਮੀਂਹ ਵਾਲੇ ਹੋਣਗੇ ਤੇ ਮੀਂਹ ਜਦੋਂ ਇੱਧਰ ਪੈ ਜਾਂਦਾ ਪੰਜਾਬ ਦੇ ਵੱਲ ਤੇ ਠੰਡੀ ਤੇ ਖੁਸ਼ਕ ਠੰਡ ਤੋਂ ਰਾਹਤ ਕੁਛ ਖੇਤਰਾਂ ਦੇ ਵਿੱਚ ਮਿਲਣ ਦੀ ਸੰਭਾਵਨਾ ਰਹੇਗੀ। ਅਤੇ ਹਾਲਾਂਕਿ ਜਿਹੜੇ ਇਹ ਸਿਸਟਮ ਆ ਰਿਹਾ 5 ਨੂੰ, ਇਹ ਬੱਦਲਵਾਈ ਵਾਲਾ ਸਿਸਟਮ ਹੋਏਗਾ। ਪੰਜਾਬ ਦੇ ਵਿੱਚ ਸੰਘਣੀ ਬੱਦਲਵਾਈ ਕੁਛ ਖੇਤਰਾਂ ਦੇ ਵਿੱਚ ਬਣ ਸਕਦੀ ਹੈ। ਹੋ ਸਕਦਾ ਕੁਛ ਖੇਤਰਾਂ ਦੇ ਵਿੱਚ ਕਣੀਆਂ ਦੇ ਰੂਪ ਦੇ ਵਿੱਚ ਮੀਂਹ ਡਿੱਗ ਵੀ ਸਕਦਾ। ਬਾਕੀ ਮੌਕੇ 'ਤੇ ਤੁਹਾਨੂੰ ਅਪਡੇਟ ਲਾਈਵ ਦਿੱਤੀ ਜਾਵੇਗੀ। ਅਤੇ ਅੱਜ ਵਾਲਾ ਜਿਹੜਾ ਸਿਸਟਮ ਹੈ, ਉਹ ਲਗਭਗ ਪੰਜਾਬ ਦੇ ਵਿੱਚੋਂ, ਅੱਧੇ ਪੰਜਾਬ ਦੇ ਵਿੱਚੋਂ ਬੱਦਲਵਾਈ ਦੇ ਨਾਲ ਗੁਜ਼ਰ ਰਿਹਾ ਅਤੇ ਇਹ ਅੱਜ ਗੁਜ਼ਰਨ ਦੇ ਆਸਾਰ ਇਸੇ ਤਰ੍ਹਾਂ ਬਣੇ ਹੋਏ ਨੇ। ਉੱਥੇ ਹੀ ਜੇਕਰ ਆਪਾਂ ਤਾਜ਼ਾ ਰਿਪੋਰਟ ਦੇਖਦੇ ਹਾਂ ਮੌਸਮ ਵਿਭਾਗ ਦੀ, ਸੋ ਅੱਜ ਦੇ ਲਈ 1 ਦਸੰਬਰ ਦੀ ਤਰੀਕ ਇੱਥੇ ਪਈ ਹੋਈ ਆ। ਪੰਜਾਬ ਦੇ ਲਈ ਵਾਰਨਿੰਗ ਹੈ। 1-2 ਤਰੀਕ ਦੇ ਲਈ ਕੋਲਡ ਵੇਵ ਦੇ ਅਲਰਟ ਹੈ ਜਿਹੜੇ ਜਾਰੀ ਕੀਤੇ ਗਏ ਨੇ, ਯਾਨੀ ਕਿ ਸੀਤ ਲਹਿਰ ਦੇ ਅਲਰਟ ਨੇ। ਸੀਤ ਲਹਿਰ ਚੱਲੇਗੀ ਪੰਜਾਬ ਦੇ ਵਿੱਚ। ਅੱਜ ਤੇ ਕੱਲ੍ਹ ਲਈ ਯੈਲੋ ਅਲਰਟ ਹੈ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। ਇਹ ਕੋਲਡ ਵੇਵ ਦੇ ਅਲਰਟ ਜਿਹੜੇ ਅੱਗੇ ਵੀ ਮੌਸਮ ਵਿਭਾਗ ਵਧਾ ਸਕਦਾ, ਯਾਨੀ ਕਿ ਕੁੱਲ ਮਿਲਾ ਕੇ 7-8 ਤਰੀਕਾਂ ਤੱਕ ਇਹ ਅਲਰਟ ਜਿਹੜੇ ਖਿਸਕ ਸਕਦੇ ਨੇ, ਕਿਉਂਕਿ ਖੁਸ਼ਕ ਹਵਾਵਾਂ ਜਿਹੜੀਆਂ ਠੰਡੀਆਂ ਚੱਲਣਗੀਆਂ, ਜਿਹਦੇ ਨਾਲ ਠੰਡ ਵਧੇਗੀ। ਇਸ ਲਈ ਅਲਰਟ ਅੱਗੇ ਵੀ ਜਾਰੀ ਮੌਸਮ ਵਿਭਾਗ ਕਰ ਸਕਦਾ। ਧੰਨਵਾਦ ਜੀ, ਸ਼ੁਕਰੀਆ।